ਜਿਹੜੇ ਬੜੇ ਬੜੇ ਕੰਪਨੀਆਂ ਏ, ਪੈਸਾ ਤਾਂ ਸਾਰਾ ਉਹਨਾਂ ਕੋਲ ਆ, ਅਡਾਨੀ ਅੰਬਾਨੀ ਜਾਂ ਹੋਰ ਜਿਹਦੀ ਗੱਲ ਕਰੀਏ, ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ। ਆਪਾਂ ਬਜਟ ਕਾਹਦਾ ਪੇਸ਼ ਕਰਦੇ ਹਾਂ ਉਰੇ? ਇਸ ਕਰਕੇ ਸਾਰਾ ਸਮਾਨ ਤਾਂ ਉਹਨਾਂ ਕੋਲ ਆ, ਉਹਨਾਂ ਤੋਂ ਜਿਹੜਾ ਏ ਉਹ ਸਮਾਨ ਮੰਗਾਇਆ ਕੇ ਦੇਸ਼ 'ਚ ਵੰਡਿਆ ਜਾਵੇ। ਅੱਜ ਇਹ ਮੈਂ ਇਹਨੂੰ ਮਜ਼ਾਕ 'ਚ ਨਹੀਂ, ਬਜਟ ਦੇ ਵਿੱਚ ਸਰ ਆਪਾਂ ਇੰਟਰਿਮ ਬਜਟ ਆ, ਮੈਂ ਮੰਨ ਗਿਆ, ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ, ਪਰ ਜਿਹੜੇ ਸੂਬੇ ਆ, ਜਿਹੜੀਆਂ ਸਟੇਟਸ ਨੇ, ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ, ਕਿਸ ਦਾ ਪਹਿਲਾ ਕਿਸ ਦਾ ਦੂਜਾ, ਉਹ ਕਿਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ, ਇਹਦੇ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ, ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਇਹ ਸਾਰੀਆਂ ਸਟੇਟਾਂ ਦੇ ਕਈਆਂ ਦੇ ਆ ਗਏ, ਕਈਆਂ ਦੇ ਆਉਣੇ ਆ, ਉਹ ਕਿਵੇਂ ਚੱਲਣਗੀਆਂ। ਤੇ ਦੂਜੀ ਗੱਲ ਮੈਂ ਕਹਾਂ, ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ, ਕੋਈ ਗਲਤੀ ਵੀ ਹੋ ਸਕਦੀ ਆ, ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਏ ਸਰ। ਉਹਨਾਂ ਰੂਰਲ ਡਿਵੈਲਪਮੈਂਟ ਫੰਡ ਆ ਸਾਡਾ, ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ। ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ, ਆਮ ਬੰਦਿਆਂ ਨੇ ਚੱਲਣਾ, ਉਹ ਸਰ ਜ਼ਰੂਰ ਚੇਅਰਮੈਨ ਸਾਹਿਬ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ, ਉਹੋ ਜਿਹਾ ਪੈਸਾ ਸਾਡਾ ਜਿਹੜਾ ਜ਼ਰੂਰ ਜਾਵੇ। ਦੂਜਾ ਸਰ ਮੈਂ ਆਪਣੀ ਕਨਸਟੀਟਿਊਂਸੀ 'ਚ ਗੱਲ ਕਰਾਂ ਤਾਂ MSME ਆ, ਸਭ ਤੋਂ ਛੋਟੀ ਇੰਡਸਟਰੀ ਜਿਹੜੀ ਆ, ਰੋਜ਼ਗਾਰ ਛੋਟੀ ਇੰਡਸਟਰੀ ਉਹ ਦਿੰਦੀ ਆ, ਕੰਮ ਛੋਟੀ ਇੰਡਸਟਰੀ ਦਿੰਦੀ ਆ। ਉਹਦੇ ਲਈ ਸਰ ਚਾਹੇ ਐਕਸਪੋਰਟ ਹੁੰਦਾ, ਇੰਪੋਰਟ ਹੁੰਦਾ, ਉਹਦੇ ਵਿੱਚ ਬੜਾ ਉਹਨਾਂ ਨੂੰ ਨੁਕਸਾਨ ਹੁੰਦਾ ਸਰ। ਇੱਕ ਟਾਈਮ ਬਣਾਇਆ ਸੀ ਆਪਾਂ ਵੀ 45 ਦਿਨ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਵੀ ਜੋ ਵੀ ਉਹਨਾਂ ਦਾ ਕਿਸੇ ਨਾਲ ਡਿਸਪਿਊਟ ਹੋਏਗਾ ਉਹ 45 ਦਿਨਾਂ 'ਚ ਉਹਦਾ ਹੱਲ ਹੋ ਜਾਏਗਾ, ਪਰ ਸਰ ਉਹ ਬਹੁਤ ਪੈਂਡੈਂਸੀ ਆ ਉਹਦੇ ਵਿੱਚ, 45 ਦਿਨਾਂ ਦੇ ਬਜਾਏ ਉਹਦੇ ਵਿੱਚ 180 80, 200-200 ਦਿਨ ਜਿਹੜੇ ਲੱਗਦੇ ਆ, ਉਹਦੇ ਬਾਰੇ ਉਹਨਾਂ ਦਾ ਜ਼ਰੂਰ, ਕਿਉਂਕਿ ਉਹਨਾਂ ਨੇ ਓਨਾ ਕੁ ਪੈਸਾ ਕਮਾਉਣਾ ਹੁੰਦਾ, ਉਹਦੇ ਨਾਲ ਹੀ ਉਹਨਾਂ ਦਾ ਕੰਮ ਚੱਲਦਾ ਏ। ਇਸ ਕਰਕੇ MSME ਦਾ ਬਹੁਤ ਜ਼ਰੂਰੀ ਆ, ਕਿਸਾਨ ਉਰੇ ਨਾ ਆਉਣ, ਉਹਨਾਂ ਦੀ ਯੂਥ ਸਰ। ਇੱਕ ਅੰਕੜਾ ਮੈਂ ਤੁਹਾਨੂੰ ਦਿਖਾਉਣਾ ਸਰ, ਇਹ ਉਹਦੇ ਵਿੱਚ ਉੱਥੇ ਬੜੇ ਖਰਾਬੀਆਂ ਵੀ ਕਰਦੇ ਆ ਜਿਹੜੇ ਆ ਪੰਨੂ ਵਰਗੇ ਜਿਹੜੇ ਉੱਥੇ ਬੈਠੇ ਆ ਸਰ। ਇਹ ਪਾਰਲੀਮੈਂਟ ਦੇ ਚ ਹੀ ਇੱਕ ਜਵਾਬ ਆਇਆ ਸਰ, ਇਹ 2/2/2024 ਚ ਇੱਥੇ ਹੀ ਸਰ, ਟੋਟਲ ਜਿਹੜੇ ਬੱਚੇ ਨੇ 402 ਸਰ, 403, 403 ਸਰ, 403 ਅਲੱਗ-ਅਲੱਗ ਬੱਚੇ ਆ ਸਰ, ਇਹ ਵਿਦੇਸ਼ਾਂ ਦੇ ਵਿੱਚ ਫੋਰਨ ਕੰਟਰੀਜ਼ ਸਰ ਡੈਥ ਹੋਈ ਹੈ ਇਹਨਾਂ ਦੀ। ਸਭ ਤੋਂ ਵੱਧ ਜਿਹੜੀ ਡੈਥ ਹੈ ਤਕਰੀਬਨ ਸਰ ਉਹ 91 ਕੈਨੇਡਾ ਦੇ ਵਿੱਚ ਹੋਈ ਆ, 48 UK ਚ ਆ, ਇਸੇ ਤਰੀਕੇ ਨਾਲ USA 'ਚ 36 ਆ। ਇਹ ਸਰ ਤਕਰੀਬਨ 34 ਦੇਸ਼ ਨੇ ਸਰ। ਇਹ ਬਹੁਤ ਜ਼ਰੂਰੀ ਆ ਸਰਕਾਰ ਬੜਾ ਧਿਆਨ ਨਾਲ ਦੇਖੇ, ਬੱਚੇ ਪੜ੍ਹਨ ਜਾ ਰਹੇ ਆ, ਉੱਥੇ ਪ੍ਰੋਬਲਮਸ ਕੀ ਆ ਰਹੀਆਂ, ਕਿਉਂ ਇਹੋ ਇੰਨੀ ਡੈਥਸ ਜ਼ਿਆਦਾ ਵੱਧ ਗਈ, ਇਹਦੇ ਲਈ ਸਰਕਾਰ ਬਹੁਤ ਜ਼ਰੂਰੀ ਅਮਰੀਕਾ ਕੈਨੇਡਾ ਨਾਲ ਗੱਲਾਂ ਕਰ ਹੀ ਰਹੀਆਂ, ਕਿਉਂਕਿ ਉਹ ਬੜੇ ਹੋਰ ਹੀ ਲੋਕਾਂ ਨੂੰ ਉੱਥੇ ਪਨਾਹ ਦੇ ਰਿਹਾ, ਜਿਹੜੇ ਮਾੜੇ ਲੋਕ ਆ ਉਹਦੇ ਉੱਤੇ ਵੀ ਬੜਾ ਸਖਤ ਸਟੈਂਡ ਲੈਣਾ ਚਾਹੀਦਾ। ਅਖੀਰ ਸਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਬੜੀਆਂ ਬੜੀਆਂ ਸਰ ਬਜਟ ਆਪਣੇ 'ਚ ਤਾਂ ਕੁਝ ਵੀ ਨਹੀਂ, ਜਿਹੜੇ ਬੜੇ ਬੜੇ ਕੰਪਨੀਆਂ ਏ, ਪੈਸਾ ਤਾਂ ਸਾਰਾ ਉਹਨਾਂ ਕੋਲ ਆ, ਅਡਾਨੀ ਅੰਬਾਨੀ ਜਾਂ ਹੋਰ ਜਿਹਦੀ ਗੱਲ ਕਰੀਏ, ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ। ਆਪਾਂ ਬਜਟ ਕਾਹਦਾ ਪੇਸ਼ ਕਰ ਰਹੇ ਹਾਂ ਉਰੇ? ਇਸ ਕਰਕੇ ਸਾਰਾ ਸਮਾਨ ਤਾਂ ਉਹਨਾਂ ਕੋਲ ਆ, ਉਹਨਾਂ ਤੋਂ ਜਿਹੜਾ ਏ ਉਹ ਸਮਾਨ ਮੰਗਾਇਆ ਕੇ ਦੇਸ਼ 'ਚ ਵੰਡਿਆ ਜਾਵੇ, ਉਹਨਾਂ ਤੋਂ ਵਾਪਸ ਲਿਆ ਜਾਵੇ।